ਕੁਝ ਅੱਖਰ ਭੇਂਟ ਕਰਾਂਗੀ ਸਾਹਿਬੇ ਕਮਾਲ ਲਈ, ਸਰਬੰਸਦਾਨੀ ਗੁਜਰੀ ਦੇ ਲਾਲ ਨੂੰ। ਕੁਝ ਅੱਖਰ ਭੇਂਟ ਕਰਾਂਗੀ ਸਾਹਿਬੇ ਕਮਾਲ ਨੂੰ, ਸਰਬੰਸਦਾਨੀ ਗੁਜਰੀ ਦੇ ਲਾਲ ਨੂੰ, ਤੇਗ ਦੇ ਧਣੀ ਸੰਤ ਫਕੀਰ ਨੂੰ, ਕਲਗੀ ਵਾਲੇ ਉੱਚ ਦੇ ਪੀਰ ਨੂੰ, ਸ਼ਹਿਨਸ਼ਾਹਾਂ ਦੇ ਸ਼ਹਿਨਸ਼ਾਹ ਆਲਮਗੀਰ ਨੂੰ। ਚਮਕੌਰ ਦੀ ਗੜ੍ਹੀ। ਸਿੰਘ ਘੱਟ ਸੀ ਗੜ੍ਹੀ ਚਮਕੌਰ ਅੰਦਰ, ਮੁਗਲ ਫੌਜ ਦਾ ਸੀ ਟਿੱਡੀ ਦਲ ਚੜ੍ਹਿਆ। ਜਿਨ੍ਹਾਂ ਦੇਗ ਤੇ ਤੇਗ ਦੀ ਪਹਿਲ ਪੀਤੀ, ਲੱਖਾਂ ਨਾਲ ਜਾ ਇੱਕ ਇੱਕ ਸਿੰਘ ਲੜਿਆ। ਤੇਗਾਂ ਲਿਸ਼ਕੀਆਂ, ਤੀਰਾਂ ਨੇ ਡੰਗ ਮਾਰੇ, ਪਈਆਂ ਭਾਜੜਾਂ ਦਲਾਂ ਨੂੰ ਬਹੁਤ ਭਾਰੀ। ਪੀਤੇ ਮੁਗਲਾਂ ਦੇ ਸੀਰਮੇ ਸੂਰਮਿਆਂ ਨੇ, ਸੰਗ ਅਜੀਤ ਜੁਝਾਰ ਦੀ ਆਈ ਵਾਰੀ। ਝਪਟੇ ਸ਼ੇਰ ਮਾਸੂਮ ਭੁਚਾਲ ਬਣ ਕੇ, ਝਪਟੇ ਸ਼ੇਰ ਮਾਸੂਮ ਭੁਚਾਲ ਬਣ ਕੇ, ਭਗਦੜ ਮੱਚ ਗਈ ਵਿੱਚ ਮੈਦਾਨ ਦੇ ਸੀ। ਵੱਢੇ ਕੱਟੇ ਮਰੋੜੇ ਧੜ ਵੈਰੀਆਂ ਦੇ, ਅੱਡੇ ਰਹਿ ਗਏ ਮੂੰਹ ਹੈਵਾਨ ਦੇ ਸੀ। ਸੂਰਮਤਾਈ ਨੇ ਐਸੀ ਤਲਵਾਰ ਵਾਹੀ, ਦੈਂਤਾਂ ਜਿਹੇ ਕਈ ਦੁਸ਼ਟ ਉਡਾ ਦਿੱਤੇ। ਭੋਰਾ ਪਿੱਠ ਤੇ ਵਾਰ ਨਾ ਹੋਣ ਦਿੱਤਾ, ਛਾਤੀ ਡਾਹ ਕੇ ਛੱਕੇ ਛੁਡਾ ਦਿੱਤੇ। ਜਦੋਂ ਖੜਕਿਆ ਲੋਹੇ ਦੇ ਨਾਲ ਲੋਹਾ, ਮੋਛੇ ਲਾਹ ਲਾਹ ਲਹੂ ਲੁਹਾਨ ਹੋ ਗਏ। ਪਹੁੰਚੀ ਅੰਬਰੀਂ ਗੂੰਜ ਜੈਕਾਰਿਆਂ ਦੀ, ਆਖਰ ਦਾਦੇ ਦੇ ਦਰ ਪ੍ਰਵਾਨ ਹੋ ਗਏ। ਕਲਗੀ ਵਾਲਿਆ ਤੇਰੀ ਨਾ ਅੱਖ ਰੋਈ, ਕਲਗੀ ਵਾਲਿਆ ਤੇਰੀ ਨਾ ਅੱਖ ਰੋਈ, ਤਾਰੇ ਟੁੱਟੇ ਜ਼ਮੀਨ ਅਸਮਾਨ ਰੋਏ। ਸੁਣਿਆ ਏ ਅੰਮ੍ਰਿਤ ਦੀ ਸ਼ਕਤੀ ਸ਼ੇਰ ਜੰਮਦੀ, ਤੇਰੇ ਲਾਲ ਪ੍ਰਤੱਖ ਪ੍ਰਮਾਣ ਹੋਏ। ਰਹਿ ਗਏ ਜੋ ਗੜ੍ਹੀ ਵਿੱਚ ਸਿੰਘ ਬਾਕੀ, ਕਹਿੰਦੇ ਕਰ ਦਿਓ ਸਾਡੇ ਤੇ ਕਰਮ ਦਾਤਾ। ਸਿੱਖੀ ਭੰਗ ਦੇ ਭਾਣੇ ਨਾ ਰੁੜ੍ਹ ਜਾਵੇ, ਮੌਕਾ ਸਾਂਭਣਾ ਆਪਣਾ ਧਰਮ ਦਾਤਾ। ਹੀਰੇ ਬੜੇ ਅਨਮੋਲ ਨਾ ਡੁੱਬ ਜਾਵਣ, ਐਸੇ ਝੱਖੜਾਂ ਚੋਂ ਕਿਸ਼ਤੀ ਮੋੜ ਦਾਤਾ। ਕਸਮਾਂ ਤੋੜ ਕੇ ਆਇਆ ਤੂਫਾਨ ਡਾਢਾ, ਸਿੱਖ ਫੌਜ ਦੀ ਹੋ ਗਈ ਥੋੜ ਦਾਤਾ। ਸਮਾਂ ਬੋਲਦਾ ਘੋੜੇ ਤੇ ਲਾਓ ਅੱਡੀ, ਸਮਾਂ ਬੋਲਦਾ ਘੋੜੇ ਤੇ ਲਾਓ ਅੱਡੀ, ਸਾਨੂੰ ਆਪ ਜੀ ਦੀ ਬੜੀ ਲੋੜ ਦਾਤਾ। ਜਿਉਂਦੇ ਰਹੇ ਤਾਂ ਕਰਾਂਗੇ ਫੌਜ ਇਕੱਠੀ, ਬਦਲਾ ਲਵਾਂਗੇ ਫੇਰ ਸਿਰ ਤੋੜ ਦਾਤਾ। ਰੂਹ ਮੇਰੀ ਹੈ ਖਾਲਸੇ ਵਿੱਚ ਵਸਦੀ, ਰੂਹ ਮੇਰੀ ਹੈ ਖਾਲਸੇ ਵਿੱਚ ਵਸਦੀ, ਕਿੱਦਾਂ ਹੋਵਾਂਗਾ ਇਸ ਤੋਂ ਦੂਰ ਸਿੰਘੋ। ਮੇਰਾ ਖਾਲਸਾ ਹੀ ਜਿੰਦ ਜਾਨ ਮੇਰੀ, ਐਵੇਂ ਕਰੋ ਨਾ ਮੈਨੂੰ ਮਜਬੂਰ ਸਿੰਘੋ। ਪੰਜਾਂ ਸਿੰਘਾਂ ਨੂੰ ਗੁਰੂ ਖਿਤਾਬ ਦਿੱਤਾ, ਪੰਜਾਂ ਸਿੰਘਾਂ ਨੂੰ ਗੁਰੂ ਖਿਤਾਬ ਦਿੱਤਾ, ਦਿੱਤੀ ਜਦੋਂ ਸੀ ਅੰਮ੍ਰਿਤ ਦੀ ਦਾਤ ਦਾਤਾ। ਬਖਸ਼ਿਆ ਆਪ ਨੇ ਇੱਕ ਅਧਿਕਾਰ ਸਾਨੂੰ, ਯਾਦ ਅਸਾਂ ਨੂੰ ਬਚਨ ਦੀ ਬਾਤ ਦਾਤਾ। ਪੰਜ ਸਿੰਘ ਅਰਦਾਸ ਕਰ ਹੁਕਮ ਕਰੀਏ, ਪੰਜ ਸਿੰਘ ਅਰਦਾਸ ਕਰ ਹੁਕਮ ਕਰੀਏ, ਛੇਤੀ ਘੋੜੇ ਤੇ ਹੋ ਜਾਓ ਸਵਾਰ ਦਾਤਾ। ਕਰ ਦਿਓ ਉਮਰ ਸਦੀਵੀ ਖਾਲਸੇ ਦੀ, ਸਾਡੀ ਮੰਨ ਲਓ ਅੱਜ ਅਰਜ਼ ਇੱਕ ਵਾਰ ਦਾਤਾ। ਗੁਰੂ ਗੁਰੂ ਦਾ ਹੁਕਮ ਨਾ ਮੋੜ ਸਕਿਆ, ਗੁਰੂ ਗੁਰੂ ਦਾ ਹੁਕਮ ਨਾ ਮੋੜ ਸਕਿਆ, ਮੋਹ 'ਚ ਭਿੱਜ ਕੇ ਸੀਸ ਝੁਕਾ ਦਿੱਤਾ। ਬਸਤਰ ਸ਼ਸਤਰ ਤੇ ਕਲਗੀ ਭੇਟ ਕਰਕੇ ਕਿੱਸਾ ਧਰਮ ਦਾ ਹੋਰ ਰਚਾ ਦਿੱਤਾ। ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ, ਦੁਨੀਆ ਤਾਈਂ ਪ੍ਰਤੱਖ ਦਿਖਾ ਦਿੱਤਾ। ਏਦਾਂ ਮੰਨੀਦਾ ਗੁਰੂ ਦਾ ਹੁਕਮ ਸਿੰਘੋ, ਜਾਂਦੀ ਵਾਰ ਵੀ ਸਾਨੂੰ ਸਿਖਾ ਦਿੱਤਾ। ਐ ਪਰ ਪਿੱਠ ਦਿਖਾਲ ਕੇ ਜਾਊਂਗਾ ਨਹੀਂ, ਐ ਪਰ ਪਿੱਠ ਦਿਖਾਲ ਕੇ ਜਾਊਂਗਾ ਨਹੀਂ, ਪੁੱਤਰ ਤੇਰਾ ਤੇਗ ਦਾ ਕਹੂਗਾ ਕੌਣ ਮੈਨੂੰ। ਐ ਪਰ ਪਿੱਠ ਦਿਖਾਲ ਕੇ ਜਾਊਂਗਾ ਨਹੀਂ, ਪੁੱਤਰ ਤੇਗ ਦਾ ਕਹੂਗਾ ਕੌਣ ਮੈਨੂੰ। ਸ਼ਰੇਆਮ ਲਲਕਾਰ ਕੇ ਪੈਰ ਪੱਟੂ, ਜਿਉਂਦਾ ਪਕੜ ਕੇ ਫੇਰ ਦਿਖਾਉਣ ਮੈਨੂੰ। ਦਿਲ ਚੀਰਮਾ ਦਰਦ ਵਿਛੋੜੇ ਦਾ ਏ, ਧੰਨ ਸਿੰਘ ਸੀ ਜਿਨ੍ਹਾਂ ਨੇ ਝੱਲਿਆ ਏ। ਤਾੜੀ ਮਾਰ ਆਵਾਜ਼ ਬੁਲੰਦ ਕਰ ਗਏ, ਪਕੜ ਲਵੋ ਦਸ਼ਮੇਸ਼ ਹੁਣ ਚੱਲਿਆ ਏ। ਉਸ ਘੜੀ ਇੱਕ ਚਮਕ ਚਮਕੌਰ ਚਮਕੀ, ਗੜਕ ਗੜਕ ਹੱਥ ਪੈਰ ਉਹ ਮਾਰਦੀ ਸੀ। ਗਰਜ ਗਰਜ ਕੇ ਬੱਦਲਾਂ ਨੇ ਵੈਣ ਪਾਏ, ਬਿਜਲੀ ਆਪਣਾ ਹਰਖ ਉਤਾਰਦੀ ਸੀ। ਘਟਾਵਾਂ ਰੋਈਆਂ ਸ਼ਹੀਦਾਂ ਦੇ ਮੁਖ ਧੋਤੇ, ਘਟਾਵਾਂ ਰੋਈਆਂ ਸ਼ਹੀਦਾਂ ਦੇ ਮੁਖ ਧੋਤੇ, ਸਾਰੀ ਰਾਤ ਉਹਨਾਂ ਭੁੱਬਾਂ ਮਾਰੀਆਂ ਸਨ। ਲਾਸ਼ਾਂ ਲੱਭੀਆਂ ਅਜੀਤ ਜੁਝਾਰ ਦੀਆਂ ਜਦ, ਕੂਕਾਂ ਮਾਰ ਹਵਾਵਾਂ ਵੀ ਹਾਰੀਆਂ ਸਨ। ਰੁਕ ਜਾ ਪ੍ਰੀਤਮਾ ਅੱਗੇ ਨਾ ਕਦਮ ਧਰਨਾ, ਰੁਕ ਜਾ ਪ੍ਰੀਤਮਾ ਅੱਗੇ ਨਾ ਕਦਮ ਧਰਨਾ, ਧਰ ਹੱਥ ਜੇ ਸਿਰਾਂ ਤੇ ਧਰ ਹੁੰਦਾ, ਤੇਰੇ ਚਰਨਾਂ 'ਚ ਪਏ ਅੱਜ ਲਾਲ ਸੋਹਣੇ, ਤੇਰਾ ਲੰਘਣਾ ਸਾਥੋਂ ਨਾ ਜਰ ਹੁੰਦਾ। ਦੇਖ ਲਾਸ਼ ਅਜੀਤ ਦੀ ਪੈਰ ਅਟਕੇ, ਮੁਖ ਤੱਕ ਲੈ ਘੋੜੇ ਤੇ ਚੜ੍ਹ ਚੱਲਿਆ, ਮੁਖੜੇ ਚੁੰਮਣ ਦਾ ਵਕਤ ਹੀ ਨਹੀਂ ਮਿਲਿਆ, ਓਏ ਪਰਵਾਨਿਆਂ ਸ਼ਮਾ ਤੇ ਸੜ ਚੱਲਿਆ।
ਪਾ ਲੈ ਝਾਤ ਪਿਆਰ ਦੀ ਇੱਕ ਵਾਰੀ, ਨਾਲ ਨਸੀਬਾਂ ਦੇ ਹੱਸ ਕੇ ਲੜ ਚੱਲਿਆ। ਤੇਰੇ ਪੁੱਤਰਾਂ ਨੂੰ ਕਫਨ ਨਸੀਬ ਨਹੀਂਓ, ਅਜੀਵਨ ਖਾਲਸੇ ਦਾ ਉੱਚਾ ਘੜ ਚੱਲਿਆ। ਬਸ ਕਰ ਮਨਜੀਤ, ਹੁਣ ਹੋਰ ਨਾ ਬੋਲ। ਬਸ ਕਰ ਮਨਜੀਤ, ਹੁਣ ਹੋਰ ਨਾ ਬੋਲ। ਮੁੱਕ ਜਾਊ ਸਿਆਹੀ ਕਾਗਜ਼ ਮੁੱਕ ਜਾਣੇ, ਮਰਦ ਅਗੰਮੜੇ ਦੀ ਸਿਫਤ ਨੇ ਮੁੱਕਣਾ ਨਹੀਂ। ਮਰਦ ਅਗੰਮੜੇ ਦੀ ਸਿਫਤ ਨੇ ਮੁੱਕਣਾ ਨਹੀਂ। ਮੁੱਕ ਜਾਊ ਸਿਆਹੀ ਕਾਗਜ਼ ਮੁੱਕ ਜਾਣੇ, ਮੁੱਕ ਜਾਊ ਸਿਆਹੀ ਕਾਗਜ਼ ਮੁੱਕ ਜਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।